ਜਿਹੜੀ ਆਹ ਧਰਨਾ ਪ੍ਰਦਰਸ਼ਨ ਹੋ ਰਿਹਾ ਪੁਲਿਸ ਆ ਸਰਕਾਰ ਦੇ ਖਿਲਾਫ ਇਹ ਸ਼ਰਯਮ ਧੱਕੇਸ਼ਾਹੀ ਹੋ ਰਹੀ ਹੈ ਸਰਕਾਰ ਵੱਲੋਂ ਸਾਡੇ ਜਿਹੜਾ ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਜ ਸਾਰਾ ਦਿਨ ਪੁਲਿਸ ਪਹਿਲਾਂ ਤਾਂ ਆਪਣੇ ਪ੍ਰਾਈਵੇਟ ਪਲੇਨ ਕਲੋਸ ਦੇ ਵਿੱਚ ਉਹ ਉੱਥੇ ਮਿਊਨਿਸਪਲ ਕਮੇਟੀ ਬੈਠੇ ਰਹੇ ਫਿਰ ਜਿੱਥੇ-ਜਿੱਥੇ ਪ੍ਰਧਾਨ ਦੀ ਮੂਵਮੈਂਟ ਸੀ ਉੱਥੇ ਜਾਂਦੇ ਰਹੇ ਤਾਂ ਅੱਜ ਹੁਣ ਅਖੀਰ ਨੂੰ ਸ਼ਾਮ ਨੂੰ ਐਸ ਐਚਓ ਸਿਟੀ ਜਿਹੜੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪਾਰਟੀ ਨੇ ਉਹਨਾਂ ਦੇ ਘਰ ਦੇ ਵਿੱਚ ਬਿਨਾ ਕਿਸੇ ਵਾਰੰਟ ਤੋਂ ਬਿਨਾ ਕਿਸੇ ਕੋਈ ਕਾਨੂੰਨੀ ਕਾਗਜ਼ ਤੋਂ ਉਹਨਾਂ ਦੇ ਰੇਡ ਕੀਤੀ ਐ ਸਾਰਾ ਘਰ ਦੀ ਤਲਾਸ਼ੀ ਲਈ ਐ ਔਰ ਘਰ ਦੇ ਵਿੱਚ ਉਹਨਾਂ ਦੀਆਂ ਔਰਤਾਂ ਸੀਗੀਆਂ ਲੇਡੀਜ਼ ਸੀਗੀਆਂ ਔਰ ਇਹ ਬਦਸਲੂਕੀ ਵਾਲੀ ਗੱਲ ਨਹੀਂ ਤਾਂ ਹੋਰ ਕੀ ਐ ਤੋਂ ਅੱਜ ਅਸੀਂ ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟ ਇੱਥੇ ਆ ਕੇ ਘਰ ਦੇ ਕੋਲ ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਆ ਕੇ ਖੜੇ ਹੋਏ ਆਂ ਔਰ ਪੁਲਿਸ ਨੂੰ ਪੁੱਛਿਆ ਐਸ ਐਚ ਓ ਸਾਹਿਬ ਮੌਕੇ ਤੇ ਸੀਗੇ ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਸ਼ਿਕਾਇਤ ਆ ਸਾਨੂੰ ਪਤਾ ਤਾਂ ਲੱਗਿਆ ਵੀ ਕਿਉਂ ਤੁਸੀਂ ਇੱਥੇ ਆਏ ਹੋ ਤੁੜ ਕੋ ਕਿਹੜਾ ਕਾਨੂੰਨੀ ਦਸਤਾਵੇਜ਼ ਆ ਜਿਹਦੇ ਨਾਲ ਤੁਸੀਂ ਇੱਥੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਲਈ ਹੈ ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ ਇਹ ਹੁਣ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਜਿਹੜੀ ਆ ਉਹ ਪੋਲਿਟਿਕਲ ਵੈਂਡਟਾ ਕਰ ਰਹੀ ਹੈ ਧੱਕਾ ਕਰ ਰਹੀ ਹੈ ਸੋ ਇਹਦੀ ਅਸੀਂ ਕੜੇ ਸ਼ਬਦਾਂ ਚ ਨਿੰਦਾ ਕਰਦੇ ਆਂ ਔਰ ਕਾਂਗਰਸ ਪਾਰਟੀ ਇਹ ਇਹ ਜਿਹੜੀਆਂ ਜਿਹੜੀਆਂ ਧੱਕੇਸ਼ਾਈਆਂ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਘਰ ਨਹੀਂ ਬੈਠੂਗੀ ਅਸੀਂ ਜੋ ਵੀ ਵੱਧੋ ਵੱਧ ਸਾਡੀ ਪਾਰਟੀ ਹਾਈ ਕਮਾਂਡ ਅਸੀਂ ਹੁਣ ਜਲਦੀ ਗੱਲ ਕਰਾਂਗੇ ਇਹ ਮਸਲਾ ਜਿਹੜਾ ਹੁਣੇ ਸਾਡੇ ਧਿਆਨ ਵਿੱਚ ਆਇਆ ਔਰ ਜੋ ਵੀ ਅਸੀਂ ਕਾਨੂੰਨ ਦਾ ਜਿਹੜਾ ਪੱਖ ਆ ਉਹ ਲਵਾਂਗੇ ਔਰ ਉਹਦੇ ਨਾਲ ਨਾਲ ਅਗਰ ਸਾਨੂੰ ਸੰਘਰਸ਼ ਵੀ ਲੜਨਾ ਪਿਆ ਤਾਂ ਅਸੀਂ ਆਪਣੇ ਘਰਾਂ ਚ ਚੁੱਪ ਨਹੀਂ ਬੈਠਾਂਗੇ ਅਸੀਂ ਕੋਈ ਵੀ ਵੱਡੇ ਤੋਂ ਵੱਡਾ ਸੰਘਰਸ਼ ਲੜਨ ਲਈ ਅਸੀਂ ਤਿਆਰ ਸਾਡੇ ਵਰਕਰ ਸਾਥੀ ਤਿਆਰ ਨੇ ਔਰ ਜੋ ਪ੍ਰਧਾਨ ਦੇ ਨਾਲ ਜਿਹੜੇ ਸਾਡੇ ਐਮਸੀ ਨੇ ਔਰ ਹੋਰ ਸਾਡੇ ਕਾਰਕੁਨ ਨੇ ਔਰ ਪੂਰਾ ਸ਼ਹਿਰ ਜਿਹੜਾ ਔਰ ਪਤਾ ਜਿਹੜਾ ਕਿ ਥੋੜੇ ਕੁਝ ਚੰਦ ਬੰਦੇ ਸ਼ਹਿਰ ਦੇ ਵਿੱਚ ਜਿਹੜੇ ਇੱਥੋਂ ਦੇ ਮੰਤਰੀ ਨੇ ਸੌਨ ਸਾਹਿਬ ਉਹਨਾਂ ਨੂੰ ਭੁਗਾ ਰਹੇ ਨੇ ਉਹਨਾਂ ਨੂੰ ਇਹ ਉਹਨਾਂ ਨੂੰ ਕਰ ਰਹੇ ਨੇ ਕਿ ਤੁਸੀਂ ਕੋਈ ਨਾ ਕੋਈ ਪ੍ਰਧਾਨ ਦੇ ਉੱਤੇ ਕਾਰਵਾਈ ਕਰੋ ਪਰ ਅਸੀਂ ਇਹ ਕਾਰਵਾਈਆਂ ਨਹੀਂ ਹੋਣ ਦੇਵਾਂਗੇ ਅਗਰ ਪ੍ਰਧਾਨ ਨੇ ਕੋਈ ਗਲਤ ਕੰਮ ਕੀਤਾ ਤਾਂ ਸਾਹਮਣੇ ਲਿਆਉਣ ਤਾਂ ਫਿਰ ਅਦਰਵਾਈਜ਼ ਕੀ ਆ ਕਿ ਇਹ ਜਿਹੜੀਆਂ ਨਜਾਇਜ਼ ਹਰਕਤਾਂ ਨੇ ਇਹਦੀ ਅਸੀਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੋਈ ਨਾ ਇੱਕ ਹਾਈ ਕੋਰਟ ਦਾ ਜਿਵੇਂ ਆਡਰ ਆਇਆ ਪਿਆ 10 ਦਿਨ ਪਹਿਲਾਂ ਕਿ ਤੁਹਾਨੂੰ ਲੱਗਦਾ ਵੀ ਹੋਰ ਨਾਲ ਵੀ ਆਪਾਂ ਵਿਓਰਾ ਖਲਵਾੜ ਕੇ ਤਿਆਰ ਹਾਈ ਕੋਰਟ ਆਡਰ ਨਾ ਨਹੀਂ ਔਨਰੇਬਲ ਹਾਈ ਕੋਰਟ ਦਾ ਦੇਖੋ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਔਰ ਉਹਨਾਂ ਦੇ ਹੁਕਮਾਂ ਦੀਆਂ ਤੱਜੀਆਂ ਉਡਾਈਆਂ ਜਾ ਰਹੀਆਂ ਨੇ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਦਿਖਾਈ ਦਿੰਦੀ ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਇੱਥੇ ਰੋਜ਼ ਦਕੈਤੀਆਂ ਚੋਰੀਆਂ ਹੋ ਰਹੀਆਂ ਨੇ ਕਤਲ ਹੋ ਰਹੇ ਨੇ ਗੋਲੀਆਂ ਚੱਲ ਰਹੀਆਂ ਨੇ ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਉਹਨਾਂ ਬਾਰੇ ਦਾ ਪੁਲਿਸ ਪ੍ਰ ਉਹਨਾਂ ਨੂੰ ਤੰਗ ਪ੍ਰੇਸ਼ਾਨ ਨੀ ਕਰਨ ਦੀ ਇਹ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਪਹਿਲਾਂ ਸਾਡੇ ਅਮਰੀਸ਼ ਕਾਲੀਆ ਜੀ ਐਮਸੀ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਤੇ ਐਫਆਈਆਰ ਦਰਜ ਕੀਤੀ ਹੁਣ ਪ੍ਰਧਾਨ ਦੇ ਉੱਤੇ ਇਸ ਤਰ੍ਹਾਂ ਦਾ ਫਿਰ ਪਹਿਲਾਂ ਝੰਡਾ ਜਿਹੜਾ ਵਾ ਉਹਦਾ ਉਹਦੇ ਤੇ ਪਰਚਾ ਦੇ ਦਿੱਤਾ ਗਿਆ ਪ੍ਰਧਾਨ ਦੇ ਉੱਤੇ ਔਰ ਰੋਜ਼ ਕੋਈ ਨਾ ਕੋਈ ਹਰਕਤਾਂ ਜਿਹੜੀਆਂ ਨੇ ਇਹ ਕਰ ਰਹੇ ਨੇ ਇਹ ਵੈਸਟਰਨ ਇੰਟਰਸਟ ਨੇ ਔਰ ਕੁਝ ਚੰਦ ਬੰਦੇ ਸ਼ਹਿਰ ਦੇ ਜਿਹੜੇ ਕਿ ਪ੍ਰਧਾਨ ਦੇ ਮਗਰ ਲੱਗੇ ਹੋਏ ਨੇ ਉਹ ਇਸ ਗੱਲ ਦੇ ਵਿੱਚ ਜਿਹੜੇ ਨੇ ਉਹ ਦੋਸ਼ੀ ਨੇ ਕੀੜੇ ਦੇ ਬਾਰੇ ਵੀ ਗੱਲ ਕੀਤੀ ਗਈ ਐਸਐਸਪੀ ਖਰਨਾਲਾ ਨੂੰ ਵੀ ਤੁਸੀਂ ਮਿਲੇ ਹੋ ਵੀ ਜਿਹੜੀ ਤੁਹਾਡੀ ਪੁਲਿਸ ਆ ਜਾਂ ਟੱਕਾ ਕਰੀ ਅਸੀਂ ਐਸਐਸਪੀ ਮੈਡਮ ਨੂੰ ਦੋ ਵਾਰ ਮਿਲ ਚੁੱਕੇ ਹਾਂ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੱਲੋਂ ਵੀ ਉਹਨਾਂ ਨਾਲ ਗੱਲ ਕੀਤੀ ਗਈ ਹੈ ਸਥਾਨਕ ਵਿਭਾਗ ਦੇ ਜਿਹੜੇ ਸਾਡੇ ਉੱਚ ਅਫਸਰ ਨੇ ਚੰਡੀਗੜ੍ਹ ਬੈਠੇ ਉਹਨਾਂ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਨੂੰ ਵੀ ਧਿਆਨ ਚ ਲਿਆਂਦੀ ਹੈ ਕਿ ਇਸ ਤਰ੍ਹਾਂ ਜਿਹੜਾ ਇੱਕ ਚੁਣਿਆ ਹੋਇਆ ਪ੍ਰਧਾਨ ਆ ਉਹਨੂੰ ਪੁਲਿਸ ਪ੍ਰਸ਼ਾਸਨ ਔਰ ਲੋਕਲ ਐਸਐਚਓ ਲੈਵਲ ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋਂ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੱਡੇ ਅਫਸਰਾਂ ਦੇ ਧਿਆਨ ਵਿੱਚ ਨੇ ਪਰ ਹਾਲੇ ਤੱਕ ਕੋਈ ਕਿਤੇ ਜੂੰ ਸਰਕ ਦੀ ਨਜ਼ਰ ਨਹੀਂ ਆ ਰਹੀ ਔਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਦੇਖਣ ਨੂੰ ਮਿਲ ਰਿਹਾ ਇਹ ਬਹੁਤ ਹੀ ਨਿੰਦਣਯੋਗ ਗੱਲ ਕਾਨੂੰਨ ਨਾਉਂ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ ਇੱਕ ਇਹ ਵੀ ਦੱਸ ਦਿਓ ਕਿਹੜੇ ਅਧਿਕਾਰੀਆਂ ਵੱਲੋਂ ਅੱਜ ਰੇਟ ਕੀਤੀ ਗਿਆ ਕੌਣ ਅਫਸਰ ਆਏ ਸੀ ਅੱਜ ਐਸ ਐਚਓ ਸਿਟੀ ਸੀਗੇ ਜਿਹੜਾ ਕਿ ਉਹ ਥੋੜੇ ਸਾਹਮਣੇ ਸਿਟੀ 2 ਐਸ ਐਚਓ ਉਹ ਇੱਥੇ ਆਏ ਸੀਗੇ ਔਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਜਮਾ ਦਿੱਤਾ ਗਿਆ ਐਕਚੁਅਲੀ ਮੈਂ ਤੁਹਾਨੂੰ ਦੱਸਦਾ ਉਹਨਾਂ ਨੂੰ ਇਸ ਗੱਲ ਦੇ ਲਈ ਸਿਰਫ ਇੱਥੇ ਤਾਇਨਾਤ ਕੀਤਾ ਗਿਆ ਸੌਨ ਸਾਹ ਵੱਲੋਂ ਵੀ ਤੇਰਾ ਇੱਕੋ ਹੀ ਕੰਮ ਹੈ ਤੈ ਕੋਈ ਅਮਨ ਕਾਨੂੰਨ ਦੀ ਸਥਿਤੀ ਨਹੀਂ ਦੇਖਣੀ ਤੈ ਲੋਕਾਂ ਦੀ ਕੋਈ ਜ਼ਿੰਦਗੀ ਦੀ ਸੁਰੱਖਿਆ ਨਹੀਂ ਦੇਖਣੀ ਤੂੰ ਸਿਰਫ ਪ੍ਰਧਾਨ ਜਿਹੜਾ ਕਮਲਜੀਤ ਸਿੰਘ ਲੱਧੜਾ ਉਹਨੂੰ ਕਿਵੇਂ ਨਜਾਇਜ਼ ਫਸਾਉਣਾ ਔਰ ਉਹਨੂੰ ਗ੍ਰਿਫਤਾਰ ਕਰਨਾ ਉਹਨੂੰ ਕਿਵੇਂ ਇਸ ਲੱਖਾਂ ਦੇ ਪਿੱਛੇ ਲੈ ਕੇ ਜਾਣਾ ਇਹ ਉਹਨੂੰ ਜਮਾ ਦਿੱਤਾ ਗਿਆ ਤਾਂ ਉਹ ਆਪਣੀ ਜਿਹੜੀ ਆ ਇਹ ਕੰਮ ਜਿਹੜਾ ਉਹ ਕਰ ਰਿਹਾ ਵੋਡਰੀ ਸਾਹਿਬ ਜੀ ਨਹੀਂ ਹਟ ਕੇ ਅਗਲੀ ਰਣਨੀਤੀ ਕੀ ਹੈ ਤੁਹਾਡੀ ਜੋ ਵੀ ਸਾਡੀ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ ਹੋਊਗੀ ਔਰ ਅਸੀਂ ਅਫਸਰਾਂ ਦੇ ਧਿਆਨ ਵਿੱਚ ਵੀ ਫੇਰ ਲੈ ਕੇ ਆਵਾਂਗੇ ਔਰ ਜੇ ਕੋਈ ਇਹਨਾਂ ਵੱਲੋਂ ਨਾ ਕਿਸ ਤਰ੍ਹਾਂ ਦੀ ਕੋਈ ਗੱਲ ਕੋਈ ਰੁਕਣ ਦੀ ਕੋਸ਼ਿਸ਼ ਨਾ ਹੋਈ ਤਾਂ ਫੇਰ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਜਿਹੜਾ ਉਹ ਕਰਨ ਨੂੰ ਕਾਂਗਰਸ ਪਾਰਟੀ ਅੱਜ ਤਿਆਰ ਆ ਅਸੀਂ ਬਹੁਤ ਜਲਦੀ ਇਹ ਪ੍ਰੋਗਰਾਮ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਦੇ ਦੇਵਾਂਗੇ ਧੰਨਵਾਦ ਥੈਂਕ ਯੂ ਪੰਜ ਕੇਸ ਮੋਟਲ ਨੂੰ ਜੀ ਕੋਲ ਇਹ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਜੀ ਬਿਨਾ ਮਤਬਲ ਤੋਂ ਪ੍ਰਧਾਨ ਜੀ ਨੂੰ ਹਰਾਸ਼ ਕੀਤਾ ਜਾ ਰਿਹਾ ਬਿਨਾ ਮਤਬਲ ਤੋਂ ਅਸੀਂ ਕਈ ਵਾਰੀ ਥਾਣੇ ਜਾ ਚੁੱਕੇ ਹਾਂ ਸਾਨੂੰ ਜਦ ਵੀ ਕੋਈ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਤੇ ਹਾਈ ਕੋਰਟ ਆਨਰ ਹਾਈ ਕੋਰਟ ਮਾਨਜੋਗ ਹਾਈ ਕੋਰਟ ਨੇ ਆਰਡਰ ਕੀਤਾ ਨੇ ਪ੍ਰਾਇਰ ਨੋਟਿਸ ਦਿੱਤਾ 10 ਦਿਨਾਂ ਦਾ ਉਹਨਾਂ ਨੂੰ ਵੀ ਛਿਕੇ ਟੰਗਿਆ ਗਿਆ ਐਸ ਐਚਓ ਸਿਟੀ 2 ਸਰਦਾਰ ਹਰਦੀਪ ਸਿੰਘ ਜੀ ਬਿਨਾ ਕਿਸੇ ਵਾਰੰਟ ਤੋਂ ਸਾਡੇ ਅੰਦਰ ਬੜੇ ਨੇ ਸਤੂਰ ਦੇ ਵਿੱਚ ਬੜੇ ਨੇ ਉਹਦੇ ਵੀਡੀਓ ਕਲਿੱਪ ਬਣਿਆ ਹੋਇਆ ਅੱਜ ਸਾਡੀ ਮਾਤਾ ਜੀ ਤੇ ਮੈਂ ਅੰਦਰ ਖਾਣਾ ਖਾ ਰਿਹਾ ਸੀ ਬੱਚੇ ਸੀਗੇ ਤਾਂ ਉੱਤੇ ਜੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਬਾਹਰ ਤੂੰ ਕਿਉਂ ਨਹੀਂ ਬਾਹਰ ਨਿਕਲੇ ਆ ਜਦੋਂ ਹੁਣੇ ਹੁਣ ਇੱਕ ਮੈਂ ਰੋਟੀ ਖਾ ਰਿਹਾ ਆਪਣੀ ਮਾਂ ਦੇ ਨਾਲ ਬੈਠਾ ਤਾਂ ਕੀ ਗੱਲ ਵੀ ਮੈਂ ਰੋਟੀ ਛੱਡ ਕੇ ਆਵਾਂ ਜੇ ਕੋਈ ਲੇਡੀਜ਼ ਚਲੀ ਗਈ ਉਹਨੇ ਗਨਾਹ ਕਰਤਾ ਉਹ ਕਹਿੰਦੇ ਤੂੰ ਇਹਨੂੰ ਕਿਉਂ ਭੇਜਿਆ ਤੂੰ ਕਿਉਂ ਨਹੀਂ ਆਇਆ ਉੱਤੇ ਦੀ ਮੈਨੂੰ ਦਬਕੇ ਮਾਰਦੇ ਨੇ ਹੈ ਜੀ ਅੱਜ ਸਾਡੇ ਮੇਰੇ ਭਰਾ ਦਾ ਸਾਡਾ ਦੋਨੋਂ ਦਾ ਜਨਮ ਦਿਨ ਸੀ ਇਹਨਾਂ ਨੇ ਗਿਫਟ ਦਿੱਤਾ ਸਰਕਾਰ ਨੇ ਜਿਹੜੇ ਕੁਝ ਜਿਨ੍ਹਾਂ ਨੂੰ ਲੜਦੇ ਨੇ ਜਿਨ੍ਹਾਂ ਨੂੰ ਲੜਦਾ ਵੀ ਇੱਕ ਦਲਿਤ ਬੰਦਾ ਕਿਉਂ ਕੁਰਸੀ ਤੇ ਬਿਠਾਤਾ ਕਿਉਂ ਕਾਂਗਰਸ ਪਾਰਟੀ ਨੇ ਇੱਕ ਦਲਤ ਬੰਦੇ ਨੂੰ ਕੁਰਸੀ ਦੇਤੀ ਇਹਨਾਂ ਤੋਂ ਜਰਨੀ ਹੋ ਰਿਹਾ ਕੁਝ ਲੋਕਾਂ ਤੋਂ ਇਸ ਕਰਕੇ ਬਾਰ-ਬਾਰ ਬਿਨਾ ਵਜਾ ਤੋਂ ਨਾ ਕੋਈ ਮੁੱਦਾ ਨਾ ਕੋ ਹੋ ਰਾ ਉਹਨੂੰ ਜਾਣ ਬੁੱਝ ਕੇ ਜਲੀਲ ਕਰਨ ਦੀ ਮਾਰਿਆ ਨੇ ਇਹ ਕੰਮ ਕਰ ਰਹੇ ਨੇ ਅੱਜ ਜਨਮ ਦਿਨ ਸੀਗਾ ਸਾਡਾ ਖੁਸ਼ੀਆਂ ਮਨਾਉਣੀਆਂ ਦੀ ਸਾਡੇ ਬੱਚੇ ਆ ਪ੍ਰਧਾਨ ਜੀ ਦੀ ਬੇਟੀ ਆ ਉਹ ਰੋਣ ਲੱਗੀ ਮਹਾਪੁੱਤ ਰੋਣ ਰੋਣ ਦਾ ਕੋਈ ਨਹੀਂ ਤੇਰੇ ਪਾਪਾ ਨੇ ਕੋਈ ਗੁਨਾਹ ਨਹੀਂ ਕੀਤਾ ਤੁਸੀਂ ਇਹ ਦੇਖੋ ਇੱਕ ਪਤਾ ਹੀ ਨਹੀਂ ਲੱਗਦਾ ਰੋਜ਼ ਨਵੀਂ ਸੱਪ ਕੱਢ ਲੈਂਦੇ ਨੇ ਕੀ ਸਕੀਮਾਂ ਬਣਾਉਂਦੇ ਨੇ ਸ਼ਹਿਰ ਦਾ ਤਾਂ ਕੋਈ ਕੰਮ ਅਜੇ ਤੱਕ ਕੀਤਾ ਨਹੀਂ ਇਹਨਾਂ ਨੇ ਅੱਜ ਆਫਿਸ ਸਿੰਘ ਗਏ ਸੀਗਾ ਆਫਿਸ ਵੀ ਗਏ ਨੇ ਜੀ ਆਫਿਸ ਵੀ ਗਏ ਨੇ ਪ੍ਰਧਾਨ ਜੀ ਨੂੰ ਉੱਥੇ ਵੀ ਇਹਨਾਂ ਨੇ ਉਹ ਕੀਤਾ ਉਸ ਤੋਂ ਬਾਅਦ ਪ੍ਰਧਾਨ ਜੀ ਮੈਂ ਤਾਂ ਇਹ ਸੁਣਿਆ ਮੈਂ ਤਾਂ ਹੈ ਨਹੀਂ ਸੀ ਆਪਣੇ ਤੀਰਥਰਾਮ ਜੀ ਦੀ ਦੁਕਾਨ ਆ ਸੁਦਰਸ਼ਨ ਬਰਮਾ ਜੀ ਦੀ ਉੱਥੇ ਵੀ ਸੁਣਿਆ ਡੀਐਸਪੀ ਸਾਹਿਬ ਤਲਾਸ਼ੀ ਲੈ ਕੇ ਗਏ ਨੇ ਜੀ ਦੱਸੋ ਪ੍ਰਧਾਨ ਨੇ ਕਿਹਾ ਚੋਰ ਡਾਕਾ ਮਾਰ ਲਿਆ ਕਿਹੜਾ ਮਰਡਰ ਕਰਤਾ ਜਿਹੜੇ ਸ਼ਹਿਰ ਜਿੰਨੇ ਕ੍ਰਾਈਮ ਹੋ ਰਹੇ ਨੇ ਉਹ ਤਾਂ ਇਹਨਾਂ ਨੂੰ ਦਿਖਦੇ ਨਹੀਂ ਇੱਕ ਸ਼ਰੀਫ ਬੰਦਾ ਜੇਕਰ ਆਮ ਘਰ ਦਾ ਬੰਦਾ ਆ ਕੇ ਬਹਿੜਾ ਪ੍ਰਧਾਨ ਦਾ ਘਰ ਦੇਖ ਲੋ ਕਿਹੜਿਆ ਕਿੱਡੇ ਕੋਨੇ ਕੁੱਠੀਆਂ ਮਹਿਲ ਪਾਏ ਉਹਨੇ ਚੋਰੀਆਂ ਠੱਗੀਆਂ ਕਰ ਲੀਆਂ ਹੈ ਜੀ ਇਹਦਾ ਜਾਣ ਬੁੱਝ ਕੇ ਇਹਨਾਂ ਲੋਕਾਂ ਨੂੰ ਚੁਬਦਾ ਕਾਂਗਰਸ ਪਾਰਟੀ ਦੀ ਦੇਣਾ ਅੱਜ ਸ਼ਹਿਰ ਨੂੰ ਪ੍ਰਧਾਨ ਦਲਤ ਪ੍ਰਧਾਨ ਬਣਾਇਆ ਪਹਿਲਾ ਬਣਿਆ 1932 ਤੋਂ ਬਾਅਦ ਇਹਨਾਂ ਨੂੰ ਚੁਬਦਾ ਲੋਕਾਂ ਨੂੰ ਵੀ ਇਹ ਕਿਉਂ ਬਣਾਤਾ ਇਹ ਕਿਉਂ ਬੈਠ ਗਿਆ ਇਹਨਾਂ ਤੋਂ ਜਰ ਨਹੀਂ ਹੁੰਦਾ ਜਿੱਦਣ ਦਾ ਬੈਠੇ ਆ ਪ੍ਰਧਾਨ ਉਹਦੇ ਨਾਲ ਇਹੀ ਕੁਝ ਹੋ ਰਿਹਾ ਪਹਿਲਾਂ ਝੂਠਾ ਪਰਚਾ ਝੰਡਾ ਜਿਦਾ ਦੇਤਾ ਦੱਸੋ ਉਹ ਚ ਕੀ ਗਨਾਹ ਪ੍ਰਧਾਨ ਦਾ ਕੀ ਕਸੂਰ ਆ ਹੁਣ ਵੀ ਕੋਈ ਗੱਲ ਨਹੀਂ ਹੁਣ ਵੀ ਕੋਈ ਬਾਤ ਨਹੀਂ ਤੀਏ ਦਿਨ ਪੁਲਿਸ ਰੋਜ਼ ਆ ਜਾਂਦੀ ਹੈ ਜੀ ਕਦੇ ਉਧਰ ਜੀ ਕਦੇ ਇਧਰ ਸਾਡਾ ਤਾਂ ਜੀ ਨਹੀਂ ਦੁੱਪਰ ਕਰਤਾ ਜੀ ਇਹਨਾਂ ਨੇ ਹਾਈ ਕੋਰਟ ਦੇ ਆਰਡਰ ਨੇ ਉਹਨਾਂ ਨੂੰ ਵੀ ਐਸਐਸਪੀ ਮੈਮ ਨੂੰ ਮੈਂ ਬੋਨ ਕੀਤਾ ਵੀ ਮੈਮ ਸਾਡੇ ਘਰੇ ਐਸਐਚਓ ਸਿਟੀ 2 ਬਿਨਾ ਸਰਚ ਬਰੈਂਡ ਤੋਂ ਦਾਗਲ ਹੋਏ ਨੇ ਉਹ ਕਹਿੰਦੇ ਜੀ ਆਉਂਦੇ ਨਹੀਂ ਮੈਂ ਕਿਹਾ ਸੰਤਾ ਬੁਲਾਇਆ ਹੀ ਨਹੀਂ ਸਾਨੂੰ ਤਾਂ ਬੁਲਾਇਆ ਹੀ ਨਹੀਂ ਹੈਗਾ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਛਿੱਕੇ ਟੰਗ ਕੇ ਇਹ ਤਾਂ ਹੱਦੇ ਹੋਈ ਪਈ ਆ ਜੀ ਉਨਾਗਲਾ ਰੁਕੋ ਕੀ ਆ ਅਗਲਾ ਰੁਕੋ ਜੋ ਸਾਡੀ ਕਾਂਗਰਸ ਪਾਰਟੀ ਕਹੂਗੀ ਜਿਵੇਂ ਕਹੂਗੀ ਅਸੀਂ ਓਕੜ ਕਰਾਂਗੇ ਹੱਦ ਤੋਂ ਵੱਧ ਜੋ ਵੀ ਸਾਤੋਂ ਹੋਊਗਾ ਅਸੀਂ ਕਰਾਂਗੇ ਪ੍ਰਧਾਨ ਕੋਈ ਚੋਰ ਨਹੀਂ ਕੋਈ ਡਾਕੂ ਨਹੀਂ ਹੈਗਾ ਤੁਸੀਂ ਸਾਰੇ ਜਾਣਦੇ ਹੋ ਸਾਰਾ ਸ਼ਹਿਰ ਜਾਣਦਾ ਪ੍ਰਧਾਨ ਕੀ ਆ ਇਹ ਕੁਝ ਬੰਦਿਆਂ ਨੂੰ ਹਜਮੇ ਨਹੀਂ ਹੋ ਰਿਆ ਵੀ ਪ੍ਰਧਾਨ ਸੀਟ ਤੇ ਬੈਠਾ ਤਾਂ ਬੈਠਾ ਕਿਉਂ